ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੌਰ ਕਿਚਨ ਤੇ ਸਾਰੇ ਭੈਣਾਂ ਦਾ ਸਵਾਗਤ ਹੈ ਜੀ। ਅੱਜ ਦਾ ਲਈ ਆਪਾਂ ਭੈਣਾਂ ਲਈ ਨਵਾਂ ਕਨਸੈਪਟ ਲੈ ਕੇ ਆਏ ਹਾਂ। ਨਿਊ ਵਰਾਇਟੀ ਆ ਗਈ ਜੀ ਅੱਜ ਦੇ ਲਈ ਜੀ। ਗਾਵਾਡੀਨ ਸਿਲਕ ਆ ਗਈ ਜੀ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੋਹਣਾ ਪਿਆਰਾ ਕੱਪੜਾ ਹੈ ਜਿਹੜਾ ਇਹ ਸੌਫਟ ਗਾਵਾਡੀਨ ਸਿਲਕ ਜੀ, ਤੇ ਪ੍ਰਾਈਸ ਵੀ ਬਹੁਤ ਘੱਟ ਰਹਿਣ ਵਾਲਾ ਇਹਦੇ ਨਾਲ ਜੀ। ਕੋਟ ਵਾਲੀ ਪਲੇਨ ਬਾਟਮ ਰਹੂਗੀ ਤੇ ਨਾਲ ਸ਼ਰਟ ਆ। ਤੁਸੀਂ ਇਹਨੂੰ ਵਰਕ ਵੀ ਕਰਾ ਸਕਦੇ ਆ, ਇਦਾਂ ਵੀ ਬਹੁਤ ਹੀ ਸੋਹਣਾ ਲੱਗਦਾ। ਤੇ ਇਹਦੇ 'ਚ ਕਲਰ ਜਿੰਨੇ ਵੀ ਤੁਸੀਂ ਕਲਰ ਚਾਹੋ ਤੇ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ ਜੀ। ਸਾਰੇ ਕਲਰ ਹੀ ਆਪਣਾ ਅਵੇਲੇਬਲ ਆਪਣੇ ਕੋਲੇ ਅੱਜ ਦੇ। ਤੁਸੀਂ ਜਲਦੀ ਜਲਦੀ ਬੁਕਿੰਗ ਕਰਾਓ। ਤੇ ਮਹਿਰੂਨ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਤੇ ਸਾਰੇ ਕਲਰ ਹੀ ਵੈਸੇ ਆਪੋ ਆਪਦੇ ਥਾਂ ਤੇ ਬਹੁਤ ਜ਼ਿਆਦਾ ਸੋਹਣੇ ਆ। ਇਹਨੂੰ ਪਾਰਟੀ ਵੀਅਰ ਸੂਟ ਬਹੁਤ ਸੋਹਣੇ ਬਣ ਕੇ ਤਿਆਰ ਹੈ ਜਿਹੜੇ ਅੱਜ ਦੇ ਨਵਾਂ ਕਨਸੈਪਟ ਹੈ। ਤੇ ਭੈਣਾਂ ਲਈ ਜਲਦੀ ਜਲਦੀ ਬੁਕਿੰਗ ਕਰਾਓ ਤੇ ਆਪਣੀ ਸਕਰੀਨ ਤੇ ਨੰਬਰ ਚੱਲ ਰਹੇ ਤੇ ਜਲਦੀ ਜਲਦੀ ਤੁਸੀਂ ਕਰਾਓ। ਰੀਸਟਾਕ ਆਪਣੇ ਕੋਲੇ ਹੋ ਗਿਆ ਜਿਹੜਾ ਆਪਣੇ ਕੋਲੇ ਨਵਾਂ ਸਟਾਕ ਫੈਬਰਿਕ। ਤੁਹਾਨੂੰ ਹੋਰ ਵੀ ਵਰਾਇਟੀ ਦਿਖਾਵਾਂਗੇ ਇਸ ਵੀਡੀਓ ਵਿੱਚ ਤੇ ਪ੍ਰਾਈਸ ਵੀ ਆਪਣਾ ਬਹੁਤ ਘੱਟ ਰਹਿਣ ਵਾਲਾ ਹੈ। ਤੇ ਹਲੇ ਤੱਕ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਹ ਸੂਟ ਜੀ ਬਹੁਤ ਸੋਹਣੇ ਲੱਗਣਗੇ ਵੀਅਰ ਕੀਤੇ, ਤੇ ਇਹਨੂੰ ਤੁਸੀਂ ਵਰਕ ਵੀ ਕਰਾ ਸਕਦੇ ਆ, ਇਦਾਂ ਵੀ ਤੁਸੀਂ ਵੀਅਰ ਕਰ ਸਕਦੇ ਆ। ਤੇ ਸਾਰੇ ਕਲਰ ਇਹ 'ਚ ਅਵੇਲੇਬਲ ਹੈ। ਜਿਹੜਾ ਕਲਰ ਤੁਹਾਡੇ ਦਿਮਾਗ ਤੇ ਚੱਲ ਰਿਹਾ ਵੀ ਜਿਹੜਾ ਕਲਰ ਤੁਹਾਡੇ ਕੋਲ ਹੈ ਨਹੀਂ, ਸਾਰੇ ਕਲਰ ਇਹਦੇ 'ਚ 101 ਕਲਰ ਇਹਦੇ 'ਚ ਆਪਾਂ ਅਵੇਲੇਬਲ ਹੈ। ਅਲੱਗ ਮਿੱਠੇ ਮਿੱਠੇ ਪਿਆਰੇ ਪਿਆਰੇ ਕਲਰ ਹੋਣਗੇ ਜੀ। ਥੋੜ੍ਹੀ ਥੋੜ੍ਹੀ ਅਲੱਗ-ਅਲੱਗ ਦੀ ਹਲਕੀ ਹਲਕੇ ਸ਼ੇਡ ਦੇ, ਜਿਵੇਂ ਮਹਿੰਦੀ ਹੋ ਗਿਆ, ਫਰੋਜੀ ਹੈ ਨਾ, ਹਲਕਾ ਜਿਹਾ ਸੀ ਗ੍ਰੀਨ ਹੋ ਗਿਆ, ਗ੍ਰੇ ਹੋ ਗਿਆ, ਪਿੰਕ ਹੋ ਗਿਆ ਤੇ ਜਿਵੇਂ ਮੌਸ ਕਲਰ ਕਹਿ ਦਿੰਦੇ ਹੈ ਨਾ, ਇਹਦੇ ਨੇ ਬਹੁਤ ਤੇ ਸਾਰੇ ਕਲਰ ਮਿਲਣਗੇ। ਤੇ ਆਪਾਂ ਬਰੋਕਟ ਦੇ ਸੂਟ ਵੀ ਲਾਏ ਹੋਏ ਇਸ ਵੀਡੀਓ ਦੇ ਵਿੱਚ ਜੀ, ਖੀਨ ਖਾਬ ਦੇ ਬਰੋਕਟ ਦੇ ਸੂਟ, ਤੇ ਉਹ ਵੀ ਪ੍ਰਾਈਸ ਬਹੁਤ ਘੱਟ ਰਹਿਣ ਵਾਲਾ। ਤੇ ਤੁਸੀਂ ਫੈਬਰਿਕ ਚੈੱਕ ਕਰ ਸਕਦੇ ਜਿਹੜੇ ਬਰੋਕਟ ਦੇ ਸੂਟ ਹੋਣ ਵਾਲੇ ਆਏ ਜੀ। ਦੇਖੋ ਜੀ, ਬਹੁਤ ਹੀ ਸੌਫਟ ਕੱਪੜਾ ਜਿਹੜਾ ਹੋਣ ਵਾਲਾ ਹੈ ਤੇ ਰੇਟ ਵੀ ਬਹੁਤ ਘੱਟ ਰਹਿਣ ਵਾਲਾ। ਬਰੋਕਟ ਦੇ ਸੂਟ ਦਾ 1500 ਪ੍ਰਾਈਜ਼ ਹੈ। ਬਰੋਕਟ ਦੀ ਸ਼ਰਟ ਦੇ ਨਾਲ ਕਰੇਪ ਦੀ ਤੁਹਾਨੂੰ ਬਾਟਮ ਰਹੂਗੀ। ਕਰੇਪ ਦੀ ਬਾਟਮ ਦੇ 2.5 ਮੀਟਰ ਕਰੇਪ ਦੀ ਬਾਟਮ ਰਹੂਗੀ, 2.5 ਮੀਟਰ ਦੀ ਸ਼ਰਟ ਰਹੂਗੀ। ਅਲ ਚੱਲ ਸੂਟ ਬਣਨ ਵਾਲਾ। ਜਲਦੀ ਜਲਦੀ ਤੁਸੀਂ ਬੁਕਿੰਗ ਕਰੋ ਤੇ ਸਾਰੇ ਕਲਰ ਇਹਦੇ ਵਿੱਚ ਅਵੇਲੇਬਲ ਆਪਣੇ ਕੋਲੇ ਅੱਜ ਅਵੇਲੇਬਲ ਹੈ ਸਾਰੇ ਕਲਰ। ਜੇ ਤੁਸੀਂ ਕੱਲ੍ਹ ਪਰਸੋਂ ਤੱਕ ਪੁੱਛੋਗੇ, ਇਹ ਕਲਰ ਆਪਣੇ ਕੋਲੇ ਕੋਈ ਵੀ ਨਹੀਂ ਮਿਲਣਾ। ਤੁਸੀਂ ਜਲਦੀ ਜਲਦੀ ਬੁਕਿੰਗ ਕਰ ਸਕਦੇ ਹੋ ਜੀ। ਆਪਣੇ ਸਾਰੇ ਕਲਰ ਹੈ। ਜੇ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੀ ਆਉਣ ਵਾਲੀ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਤੇ ਜਿਹੜੇ ਆਪਣੇ ਸੂਟ ਜਿਹੜੇ ਪਿਆਰੇ ਪਿਆਰੇ ਸੋਹਣੇ ਸੋਹਣੇ ਕਲਰ ਲਾਤੇ, ਆਪਾਂ ਪਹਿਲਾਂ ਵੀ ਵੀਡੀਓ ਲੈ ਕੇ ਆਏ ਸੀ ਖੀਨ ਖਾਬ ਤੇ ਬਰੋਕਟ ਦੇ ਸੂਟਾਂ ਦੀ। ਤੇ ਇਹਦੇ ਵਿੱਚ ਜਿਹੜੇ ਲਾਏ ਆਪਾਂ, ਇਹਦੇ 'ਚ ਖੀਨ ਖਾਬ ਦੇ ਨਹੀਂ ਲਾਏ, ਇਹ 'ਚ ਹੈਗਾ ਬਰੋਕਟ ਦੇ ਲਾਇਆ। ਬਹੁਤ ਵੀਡੀਓ ਆ ਰਹੀਆਂ, ਬਰੋਕਟ ਦੇ ਸੂਟਾਂ ਨੂੰ ਖੀਨ ਖਾਬ ਕਹਿ ਕੇ ਵੇਚੀ ਜਾਂਦੇ ਆ, ਪਰ ਆਪਣੇ ਕੋਲੇ ਜਿਹੜੇ ਬਰੋਕਟ ਦੇ ਅਲੱਗ ਹੋਣਗੇ, ਖੀਨ ਖਾਬ ਦੇ ਅਲੱਗ ਹੋਣਗੇ। ਬਰੋਕਟ ਦੇ ਸੂਟਾਂ ਵਿੱਚ ਤੁਹਾਨੂੰ ਸਾਰੇ ਕਲਰ ਅਵੇਲੇਬਲ ਮਿਲਣਗੇ। ਤੇ ਆਪਣੇ ਕੋਲੇ ਹੈਂਡ ਵਰਕ ਦੇ ਸੂਟ ਵੀ ਆਏ ਹੋਏ ਆ। ਹੈਂਡ ਵਰਕ ਦੇ ਸੂਟ ਜੀ ਦੇਖੋ ਜੀ, ਬਹੁਤ ਸੋਹਣੇ ਤੇ ਪ੍ਰਾਈਸ ਵੀ ਬਹੁਤ ਘੱਟ ਰਹਿਣ ਵਾਲਾ, 4200 ਦੇ ਪ੍ਰਾਈਸ ਦੇ ਵਿੱਚ ਤੁਹਾਨੂੰ ਇੰਨਾ ਸੂਟ ਮਿਲੂਗਾ ਜੀ। ਵਿਸਕੋਸ ਔਰਗੰਜਾ ਦਾ ਸੂਟ ਹੈ ਤੇ ਵਿਸਕੋਸ ਔਰਗੰਜਾ ਦਾ ਦੁਪੱਟਾ ਲੱਗਿਆ ਹੋਇਆ, ਹੈਂਡ ਵਰਕ ਦਾ ਸੂਟ ਹੈ ਤੇ ਅਲ ਚੱਲ ਪੂਰਾ ਮੀਟਰ ਸੂਟ ਹੋਊਗਾ, ਆਲ ਓਵਰ ਸੂਟ ਹੋਊਗਾ ਜੀ। ਕਲਰ ਇਹਦੇ 'ਚ ਆਪਣੇ ਕੋਲੇ ਜੀ ਥੋੜ੍ਹੇ ਜਿਹੇ ਰਹਿ ਗਏ ਆਪਣੇ ਕੋਲੇ, ਦੁਬਾਰਾ ਰੀਸਟਾਕ ਹੋ ਗਿਆ ਤੇ ਹੈਂਡ ਵਰਕ ਦਾ ਵੀ ਬਹੁਤ ਵਧੀਆ ਕੰਮ ਹੋਇਆ ਸਾਰਾ। ਸ਼ਰਟ ਜਿਹੜੀ ਹੈਂਡ ਵਰਕ ਦੇ ਨਾਲ ਤਿਆਰ ਹੋਈ, ਘੇਰੇ ਤੇ ਵੀ ਵਧੀਆ ਕੰਮ ਹੋਇਆ। ਜਿਹੜੇ ਆਪਣੇ ਕੋਲੇ ਕਲਰ ਜੀ 2-4 ਸੂਟ ਰਹਿ ਗਏ ਇਹਦੇ 'ਚ, ਇਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਤੇ। ਪਾਰਟੀ ਵੀ ਆਪਣੇ ਕੋਲ ਇਹ ਸੂਟ ਰਹਿ ਗਏ। ਜੇ ਭੈਣਾਂ ਨੇ ਬੁਕਿੰਗ ਕਰਾਉਣੀ ਆ ਤਾਂ ਸਕਰੀਨਸ਼ਾਟ ਲੈ ਕੇ ਜੀ ਆਪਾਂ ਨੂੰ WhatsApp ਤੇ ਸੈਂਡ ਕਰ ਸਕਦੇ ਆ। ਤੇ ਕੁਛ ਕੁ ਸੂਟ ਆਪਣੇ ਕੋਲੇ ਇਹ ਵਾਲੇ ਆ ਜੀ ਬਿੱਲ ਵੱਟ ਤੇ। ਵੱਟ ਦੇ ਸੂਟ ਆਏ ਆ ਤੇ ਇਹਦਾ ਆਪਾਂ ਪ੍ਰਾਈਸ ਮੈਂਸ਼ਨ ਨਹੀਂ ਕੀਤਾ, ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਸੈਂਡ ਕਰ ਸਕਦੇ ਆ। ਤੇ ਇਹ ਵੀ ਬਹੁਤ ਘੱਟ ਪ੍ਰਾਈਜ਼ ਰਹਿਣ ਵਾਲਾ ਇਹਨਾਂ ਦਾ ਵੀ। ਅੱਗੇ ਵੀਡੀਓ ਚੰਗੀ ਲੱਗੀ ਜੀ, ਅੱਗੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਹੋਰ ਵੀ ਭੈਣਾਂ ਦਾ ਹੋ ਸਕੇ ਜੀ ਵੀਡੀਓ ਸ਼ੇਅਰ ਕਰ ਦਿਆ ਕਰੋ। ਆਹ ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਤੇ ਆਹ ਜਿਹੜੇ ਕੁਛ ਕੁ ਸੂਟ ਲਾਏ ਆਪਾਂ ਖੀਨ ਖਾਬ ਦੇ ਲਾਏ ਆ, ਇਹਦੇ ਆਪਾਂ ਪ੍ਰਾਈਜ਼ ਨਹੀਂ ਮੈਂਸ਼ਨ ਕੀਤਾ, ਇਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਕਰ ਸਕਦੇ ਆ। ਕੁਛ ਕੁ ਆਪਾਂ ਕਰੇਬ ਦੇ ਲਾਏ ਹੋਏ ਆ। ਵੀਡੀਓ ਇੰਨੀ ਸੀ, ਮਿਲਦੇ ਆ ਨੈਕਸਟ ਵੀਡੀਓ ਤੋਂ। Thank.